ਹਾਂਜੀ ਦੋਸਤੋ, ਦਿਖਾਉਣੇ ਆ ਅੱਜ ਤੁਹਾਨੂੰ ਜਿਹੜਾ ਖਨੌਰੀ ਬਾਰਡਰ ਦਾ ਜਿਹੜਾ ਹਜੂਮ ਆ, ਜਿਹੜਾ ਇਕੱਠ ਆ। ਅਸੀਂ ਬਾਈਕ ਤੇ ਆ ਅੱਜ ਤੇ ਪੂਰੀ ਸਪੀਡ ਦੇ ਨਾਲ ਚੱਲ ਰਹੇ ਆ ਤੇ ਉਮੀਦ ਕਰਦੇ ਆ ਕਿ ਸਾਰਾ ਕਾਫਲਾ ਤੁਹਾਨੂੰ ਕਵਰ ਕਰਕੇ ਦਿਖਾ ਸਕੇ। ਬਹੁਤ ਜ਼ਿਆਦਾ ਲੰਬਾ ਤੇ ਵੱਡਾ ਕਾਫਲਾ। ਮੈਂ ਬਾਈ ਦੇਵ ਨੂੰ ਕਹੂੰਗਾ ਕਿ ਦੇਵ, ਥੋੜਾ ਜਿਹਾ ਹੋਰ ਤੇਜ਼ ਕਰ ਲੈ, ਕਿਉਂਕਿ ਆਪਾਂ ਨੂੰ ਪਤਾ ਵੀ ਕਾਫਲਾ ਕਾਫੀ ਵੱਡਾ ਹੈਗਾ। ਇਹ ਪਿੱਛੇ ਜਿਹੜੀ ਹੈਗੀ ਆ ਵਨ ਲਾਈਨ ਦੀ ਜਿਹੜੀ ਲੇਅਰ ਆ ਬਣ ਚੁੱਕੀ ਆ। ਜਿਵੇਂ ਜਿਵੇਂ ਕਿਸਾਨ ਜਿਹੜੇ ਆ ਰਹੇ ਨੇ, ਉਸੇ ਤਰੀਕੇ ਦੇ ਨਾਲ ਉਸੇ ਉਸੇ ਜਗ੍ਹਾ ਤੇ ਪਿੱਛੇ ਪਿੱਛੇ ਰੁਕੀ ਜਾ ਰਹੇ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਜਿਹੜੇ ਕਿਸਾਨਾਂ ਦੇ ਦਿਲਾਂ ਦੇ ਵਿੱਚ ਇਹ ਗੱਲ ਰਹਿ ਰਹੀ ਆ ਕਿ ਸ਼ਾਇਦ ਉੱਥੇ ਪਤਾ ਨਹੀਂ ਟਿੱਕਰੀ ਵਰਗਾ ਮਾਹੌਲ ਹੈ ਅੰਦੋਲਨ 2022 ਵਾਲਾ ਜਾਂ ਨਹੀਂ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਔਰ ਜਿਹੜੀ ਖਾਸ ਜਿਹੜੀ ਗੱਲ ਹੈ ਕਿ ਸਰਵਿਸ ਰੋਡ ਹੈ ਜਿਹੜੀ, ਉੱਥੇ ਹੁਣ ਅਸੀਂ ਖਾਲੀ ਕਰਵਾਈ ਹੋਈ ਆ। ਭਜਾਈ ਚੱਲ, ਭਜਾਈ ਚੱਲ। ਭਜਾਈ ਚੱਲ। ਬਾਹਰ ਉਧਰ ਹੀ ਕਰ ਲਾ, ਉਧਰਲੇ। ਦੋਸਤੋ, ਇਹ ਜਿਹੜਾ ਹੈਗਾ ਵਿਚਾਲੇ ਹੁਣ ਆਪਾਂ ਪਾ ਲਿਆ ਮੋਟਰਸਾਈਕਲ ਤੇ ਇਹ ਦੋ ਲਾਈਨਾਂ ਹੀ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਪੋਸੀਬਲ ਆ, ਦੂਜੇ ਪਾਸੇ ਜਿਹੜਾ ਹੈ ਜਾਇਆ ਨਹੀਂ ਜਾ ਸਕਦਾਗਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਕਾਫੀ ਤੇਜ਼ ਅਸੀਂ ਬਾਈਕ ਚਲਾ ਰਹੇ ਹਾਂ, ਤਾਂ ਉਹਦੇ ਬਾਵਜੂਦ ਵੀ ਜਿਹੜਾ ਤਕਰੀਬਨ 3 ਮਿੰਟ ਹੋ ਗਏ ਆਪਾਂ ਨੂੰ ਚੱਲਿਆਂ ਨੂੰ। ਜਿਹੜਾ ਅੰਦਾਜ਼ਾ ਤੁਸੀਂ ਖੁਦ ਲਾ ਲਿਓ ਜੇ ਕਿ ਕਿੰਨਾ ਕੁ ਵੱਡਾ ਕਾਫਲਾ ਹੀ। ਚਲੋ ਚਲੋ ਜੀ, ਚਲੋ, ਭਜਾਈ ਚੱਲੋ। ਹਾਂ।
ਅਸੀਂ ਹੋਰ ਤੇਜ਼ ਕਰਨ ਦੀ ਕੋਸ਼ਿਸ਼ ਕੀਤੀ ਆ ਬਾਈਕ ਨੂੰ, ਤਾਂ ਜੋ ਸਾਰੇ ਦਾ ਸਾਰਾ ਕਾਫਲਾ ਦਿਖਾਇਆ ਜਾ ਸਕੇ। ਜ਼ਿਆਦਾ ਲੰਬੀ ਵੀਡੀਓ ਵੀ ਕਈ ਵਾਰ ਭਰਾ ਜਿਹੜੇ ਆ ਦੇਖਦੇ ਨਹੀਂ ਆ। ਗੁਰੂ ਕਾ ਲੰਗਰ ਜਿਹੜਾ ਸਵੇਰ ਦਾ ਚਾਹ ਜਿਹੜੀ ਆ ਔਰ ਦੋਨੋਂ ਟਾਈਮ ਦਾ ਜਿਹੜਾ ਖਾਣਾ ਉਹ ਪਿੰਡਾਂ ਦੇ ਵਿੱਚੋਂ ਹੀ ਬਣ ਕੇ ਆਉਂਦਾ। ਤਕਰੀਬਨ ਇੱਥੇ ਜਿਹੜਾ ਹੈਗਾ ਹਾਲੇ ਤੱਕ ਕਿਸਾਨਾਂ ਨੂੰ ਜਿਹੜਾ ਪਿੰਡ ਵਾਸੀਆਂ ਨੇ ਔਰ ਗੁਰੂ ਦੀ ਕਿਰਪਾ ਨਾਲ ਲੰਗਰ ਵਾਲਿਆਂ ਨੇ ਜਿਹੜਾ ਹੈ ਬਣਾਉਣ ਨਹੀਂ ਦਿੱਤਾ, ਕਿ ਉਹਨਾਂ ਦਾ ਮੰਨਣਾ ਕਿ ਅਸੀਂ ਖਵਾਵਾਂਗੇ ਓਨਾ ਟਾਈਮ ਜਿੰਨਾ ਟਾਈਮ ਜਿਹੜਾ ਸੰਘਰਸ਼ ਚੱਲਦਾ ਵਾ। ਸਾਰੇ ਵੀਰ ਨੇ ਚੜ੍ਹਦੀ ਕਲਾ ਦੇ ਵਿੱਚ ਨੇ, ਸਾਰੇ ਬਜ਼ੁਰਗ ਆਪੋ ਆਪਣੇ ਕੰਮਾਂ ਕਾਜਾਂ 'ਚ ਨੇ ਸਾਰੇ। ਔਰ ਦੋਸਤੋ, ਤੁਸੀਂ ਦੇਖ ਰਹੇ ਹੋ ਕਿ ਪੂਰੀ ਸਪੀਡ ਦੇ ਨਾਲ ਅਸੀਂ ਆ ਰਹੇ ਹਾਂ ਜਿੰਨਾ ਕੁ ਪੋਸੀਬਲ ਹੋ ਸਕਦਾ ਵਾ। ਫਿਰ ਵੀ ਹੁਣ ਤਕਰੀਬਨ 5 ਮਿੰਟਾਂ ਦਾ ਜਿਹੜਾ ਹੈਗਾ ਦੇ ਕਰੀਬ ਸਾਨੂੰ ਲੱਗ ਗਏ ਨੇ। ਔਰ ਜਿਹੜਾ ਅੰਦਾਜ਼ੇ ਤੁਸੀਂ ਖੁਦ ਹੀ ਲਾ ਸਕਦੇ ਹੋ। ਔਰ ਗੁਰੂ ਕਿਰਪਾ ਕਰੇ ਔਰ ਉਮੀਦ ਹੈ, ਬੇਨਤੀ ਵੀ ਹੈ, ਚਲੋ ਅੱਗੇ ਚਲੋ ਜੀ, ਬੇਨਤੀ ਵੀ ਹੈ ਕਿ ਵੀਡੀਓ ਨੂੰ ਜਿਹੜਾ ਸ਼ੇਅਰ ਜ਼ਰੂਰ ਕਰਦੇ ਰਹਿਣਾ। ਕਈ ਜਗ੍ਹਾ ਤੇ ਗੁਰੂ ਪਿਆਰੇ ਪ੍ਰਸ਼ਾਦੇ ਬਣਾ ਵੀ ਰਹੇ ਆ। ਸੋ ਹਲੇ ਵੀ ਕਾਫੀ ਦੂਰ ਜਿਹੜਾ ਹੈ ਉਹ ਬੈਰੀਕੇਡਿੰਗ ਆ ਜਿੱਥੇ ਅਸੀਂ ਜਾਣਾ ਵਾ। ਪਿੰਡ ਵਾਂਦਰ ਸਿੱਧੂਪੁਰ ਜਥੇਬੰਦੀ। ਬਾਕੀ BKU Sidhupur ਦਾ ਜਿਹੜਾ ਹੈਗਾ ਵੱਡਾ ਇਕੱਠ ਹੈ ਇਸ ਅੰਦੋਲਨ ਦੇ ਵਿੱਚ। ਔਰ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਲੀਡ ਕਰ ਰਹੇ ਨੇ ਇਸ ਅੰਦੋਲਨ ਨੂੰ, ਸਵਰਨ ਪੰਧੇਰ ਜੀ ਮੇਨ ਵੱਡੇ ਆਗੂ ਨੇ ਸਾਡੇ ਅਕੋਰਡਿੰਗ ਤਾਂ ਕਾਫੀ ਮਿਹਨਤ ਕਰ ਰਹੇ ਆ। ਬਾਕੀ ਸਾਰੇ ਜਿਹੜੇ ਆਗੂ ਸਾਹਿਬਾਨ ਉਹ ਵੀ ਕਾਫੀ ਵੱਡੇ ਨੇ, ਚੰਗੇ ਨੇ, ਨੇਕ ਦਿਲ ਨੇ। ਔਰ ਇਸ ਖਨੌਰੀ ਬਾਰਡਰ ਦੇ ਉੱਪਰ ਜਿਹੜਾ ਮੇਨ ਲੀਡ ਕਰ ਰਹੇ ਨੇ ਸਾਡੇ ਕਿਸਾਨ BKU Sidhupur ਦੇ ਕਾਕਾ ਸਿੰਘ ਜੀ ਕੋਟੜਾ ਜੀ, ਜਿਹੜੇ ਮੋਰਚੇ ਨੂੰ ਸੰਭਾਲੀ ਹੋਏ ਨੇ। ਸਾਡੇ ਬਜ਼ੁਰਗ ਜਿਹੜੇ ਚੜ੍ਹਦੀ ਕਲਾ ਦੇ ਵਿੱਚ ਨੇ ਸਾਰੇ।
ਗੁਰੂ ਭਲਾ ਕਰੇ, ਗੁਰੂ ਕਿਰਪਾ ਕਰੇ ਕਿ ਇੱਕ ਵੱਡਾ ਮੋਰਚਾ ਜਿਹੜਾ। ਔਰ ਮੈਂ ਤੁਹਾਨੂੰ ਇਹ ਗੱਲ ਵੀ ਦੱਸ ਦੇਣੀ ਚਾਹੁੰਦਾ ਵਾਂ ਕਿ ਹਰ ਰੋਜ਼, ਹਰ ਰੋਜ਼ ਜਿਹੜੀ ਹੈਗੀ ਆ ਟਰੈਕਟਰਾਂ ਦੀ, ਟਰਾਲੀਆਂ ਦੀ ਗਿਣਤੀ ਵੱਧ ਰਹੀ ਆ। ਮੈਂ ਤੁਹਾਨੂੰ ਦੁਬਾਰਾ ਫਿਰ ਇਹ ਗੱਲ ਦੱਸ ਦੇਣੀ ਚਾਹੁੰਦਾ ਵਾਂ ਕਿ ਇੱਕ ਸਾਈਡ ਹੀ ਆ ਜਿਹੜੀ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ, ਕਿਉਂਕਿ ਜੇਕਰ ਇਸੇ ਤਰ੍ਹਾਂ ਦੂਸਰੀ ਸਾਈਡ ਵੀ ਦਿਖਾਉਣੀ ਹੋਵੇ ਤਾਂ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਚਾਰ ਲੇਅਰ ਨੇ, ਫੋਰ ਲੇਅਰ ਦੇ ਵਿੱਚ ਜਿਹੜਾ ਇਹ ਟਰੈਕਟਰ ਟਰਾਲੀਆਂ ਦਾ ਜਿਹੜਾ ਕਾਫਲਾ ਔਰ ਇੱਕੋ ਜਿਹੜੀ ਹੈਗੀ ਆ ਸਾਈਡ ਅਸੀਂ ਦਿਖਾ ਰਹੇ ਹਾਂ ਔਰ ਇਸ ਨੂੰ ਡਬਲ ਸਮਝ ਲਿਆ ਜਾਵੇ। ਜਿਵੇਂ ਹੁਣ ਬਾਰਡਰ ਦੇ ਕਾਫੀ ਕਰੀਬ ਆ ਚੁੱਕੇ ਆਪਾਂ। ਹਾਂ, ਬਸ ਇੱਥੇ ਰੋਕ ਦਿਓ, ਅੱਗੇ ਲਾ ਕੇ ਜਿੱਥੇ ਮੋੜਦੇ ਖੜੇ। ਔਰ ਜਿਹੜਾ ਹੁਣ ਆਪਾਂ ਉੱਥੇ ਖਨੌਰੀ ਬਾਰਡਰ ਤੇ ਪਹੁੰਚ ਚੁੱਕੇ ਹਾਂ। ਸੋ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰਨਾ, ਪੇਜ ਨੂੰ ਲਾਈਕ ਫੋਲੋ ਕਰਨਾ। ਇਹ ਸਵੇਰ ਦਾ ਜਿਹੜਾ ਦ੍ਰਿਸ਼ ਆ ਅਰਲੀ ਮਾਰਨਿੰਗ ਦਾ, ਔਰ ਸਾਹਮਣੇ ਖਨੌਰੀ ਬਾਰਡਰ।